गांवै सिद्ध समाधि अंदर गावन साध विचारै जिन्ना दी जिंदगी विच कोई समस्या नहीं समाधि ही समाधि समस्या विच जीवणा संसार विच जीवणा है समाधि दे विच जीवणा निरंकार दे जीवणा है समस्या दे जो जीरया ओ संसार दा जीव है समाधि दे जो जीरया ओ धार्मिक मनुख है समाधि उस वक्त नसीब औंदी है ਜਦ ਜੀਵਨ ਵਿੱਚ ਕੋਈ ਵੀ ਸਮੱਸਿਆ ਰਹਿ ਨਹੀਂ ਜਾਂਦੀ। ਔਰ ਇਹ ਹਕੀਕਤ ਹੈ ਕਿ ਇੱਕ ਸਮੱਸਿਆ ਨੂੰ ਸੁਲਝਾਈਏ ਅਨੰਤ ਸਮੱਸਿਆਵਾਂ ਦਾ ਜਨਮ ਹੁੰਦਾ ਹੈ। ਪਰ ਪ੍ਰਭੂ ਦੇ ਨਾਮ ਨਾਲ ਜੁੜ ਜਾਈਏ ਸਮਾਦੀ ਨਸੀਬ ਹੋ ਜਾਇਆ। ਸਾਰੀਆਂ ਸਮੱਸਿਆਵਾਂ ਦਾ ਅੰਤ ਹੋ ਜਾਂਦਾ ਹੈ। ਔਰ ਉਂਝ ਤੇ ਜੀਵਨ ਦੇ ਜਾਗਦੇ ਮਨੁੱਖ ਦੇ ਵਿੱਚ ਲਾਜ਼ਮੀ ਕੋਈ ਨਾ ਕੋਈ ਸਮੱਸਿਆ ਰਹੇਗੀ। ਸਮਾਜ ਦੇ ਤਲ ਦੀ ਸਮੱਸਿਆ, ਰਾਜਨੀਤਿਕ ਤਲ ਦੀ ਸਮੱਸਿਆ। ਆਰਥਿਕ ਤੰਦ ਦੀ ਸਮੱਸਿਆ ਪਰਿਵਾਰਕ ਤੰਦ ਦੀ ਸਮੱਸਿਆ ਜਾਂ ਸਰੀਰ ਦੇ ਤੰਦ ਦੀ ਕੋਈ ਰੋਗਾਂ ਪ੍ਰਤੀ ਸਮੱਸਿਆ ਜੀਵਨ ਇੱਕ ਹੈ ਸਮੱਸਿਆਵਾਂ ਤੇ ਅਨੇਕ ਨੇ ਤੇ ਜਿਹੜਾ ਹੁਣ ਇਹ ਸੋਚੇ ਕਿ ਮੈਂ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਸੁਲਝਾ ਕੇ ਬਾਅਦ ਵਿੱਚ ਨਾਮ ਜਪਾਂਗਾ ਪ੍ਰਮਾਤਮਾ ਦਾ ਚਿੰਤਨ ਕਰਾਂਗਾ ਦਰਸਲ ਜੀਵਨ ਬਹੁਤ ਛੋਟਾ ਹੈ ਔਰ ਸਮੱਸਿਆਵਾਂ ਬਹੁਤ ਜ਼ਿਆਦਾ ਨੇ ਬਹੁਤ ਜ਼ਿਆਦਾ ਨੇ ਲੰਬੀਆਂ ਨੇ ਔਰ ਇਨਾਂ ਸਮੱਸਿਆਵਾਂ ਵਿੱਚ ਉਲਝ ਕੇ ਅਕਸਰ ਮਨੁੱਖ ਦੀ ਜ਼ਿੰਦਗੀ ਦਾ ਅੰਤ ਹੋ ਜਾਂਦਾ ਹੈ ਸਮਾਧੀ ਨਸੀਬ ਨਹੀਂ ਹੁੰਦੀ ਜੀਵਨ ਦਾ ਅੰਤ ਹੋ ਗਿਆ ਸਮੱਸਿਆ ਹੀ ਸਮੱਸਿਆ ਰਹਿ ਗਈ ਤਾਂ ਅਗਰ ਨਾਮ ਵਿੱਚ ਸੁਰਤ ਜੋੜੀ ਜਾਏ ਉਸ ਦੇ ਗੀਤ ਗਾਏ ਜਾਣ ਉਹਦੀ ਸਿਫਤੋ ਸਲਾਹ ਕੀਤੀ ਜਾਏ ਤਾਂ ਫਿਰ ਸਮਾਧੀ ਨਸੀਬ ਹੋ ਜਾਂਦੀ ਹੈ ਫਿਰ तमाम ਸਮੱਸਿਆਵਾਂ ਦਾ ਅੰਤ ਧਾਰਮਿਕ ਤੇ ਅਧਾਰਮਿਕ ਦੀ ਇਹ ਪਹਿਚਾਨ ਕਿ ਹਰ ਵਕਤ ਕੋਈ ਨਾ ਕੋਈ ਸਮੱਸਿਆ ਬਣੀ ਹੋਈ ਹੈ ਔਰ ਸਮੱਸਿਆ 'ਚ ਫਸੇ ਹੋਇਆ ਹੈ ਸਮੱਸਿਆ 'ਚ ਜੀ ਰਿਹਾ ਹੈ ਸੰਸਾਰੀ ਮਨੁੱਖ ਕੋਈ ਸਮੱਸਿਆ ਨਹੀਂ ਸਮਾਧਾਨ ਹੀ ਸਮਾਧਾਨ ਹੈ ਸਮਾਧੀ ਰੇ ਜੀ ਰਿਹਾ ਹੈ ਤੋ ਇਹ ਧਾਰਮਿਕ ਮਨੁੱਖ ਦੀ ਪਹਿਚਾਨ ਹੈ ਧਾਰਮਿਕ ਮਨੁੱਖ ਤੇ ਤਤੀ ਤਵੀ ਤੇ ਬੈਠ ਕੇ ਵੀ ਸਮਾਧੀ ਚਾਹੁੰਦਾ ਹੈ ਪਰ ਸੰਸਾਰੀ ਮਨੁੱਖ ਤੇ ਫੁੱਲਾਂ ਦੀ ਸੇਜ ਕੇ ਬੈਠ ਕੇ ਵੀ ਤਰ੍ਹਾਂ ਤਰ੍ਹਾਂ ਦੀ ਸਮੱਸਿਆ ਦੇ ਵਿੱਚ ਖੇ ਆ ਰਿਹਾ ਹੈ ਸਾਹਿਬ ਸ੍ਰੀ ਗੁਰਵਰਜਨ ਦੇਵ ਜੀ ਮਹਾਰਾਜ ਦੀ ਮੂਰਤੀ ਸੜੇ ਸਾਹਮਣੇ ਹੈ ਕਿ ਉਹ ਤਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਨੇ ਤੇਰਾ ਭਾਣਾ ਮੀਠਾ ਲਾਗੇ ਨਾਮ ਪਦਾਰਥ ਨਾਨਕ ਮੰਗੇ ਤੋ ਤਤੀ ਤਵੀ ਹੈ ਥੱਲੇ ਅਗ ਬਲ ਰਹੀ ਹੈ ਉੱਪਰ ਗਰਮ ਗਰਮ ਰੇਤਾ ਸੇਸ ਦੇ ਚ ਪਾਇਆ ਜਾ ਰਿਹਾ ਹੈ ਪਰ ਉਹ ਸਮਾਦੀ ਦੇ ਚ ਨੇ ਅੱਜ ਤੱਕ ਮਿਰਗ ਛਾਲਾ ਤੇ ਬੈਠ ਕੇ ਸ਼ੇਰ ਦੀ ਖਲ ਤੇ ਬੈਠ ਕੇ तरह-तरह ਦੇ ਕਲীন ਦੇ ਉਤੇ ਬੈਠ ਕੇ ਸਮਾਧੀ ਲਾਣ ਵਾਲੇ ਜੋਗੀ ਤੇ ਦੇਖੇ ਸਨ ਪਰ ਸੰਸਾਰ ਦੇ ਚ ਇੱਕ ਐਸਾ ਜੋਗੀ ਆਇਆ ਇੱਕ ਐਸਾ ਸਿੱਧ ਇੱਕ ਐਸਾ ਸਮਾਧੀ ਲੀਨ ਗੁਰਪ੍ਰਸੋਤਮ અવਤਾਰ ਗੁਰੂ ਅਰਜਨ ਦੇਵ ਜੀ ਜਿਸ ਨੇ ਦੱਸਿਆ ਕਿ ਅਗਰ ਵਾਕਈ ਸਮਾਧੀ ਹੈ ਔਰ ਸਮਾਧੀ ਚ ਮਨੁੱਖ ਜੀ ਰਿਹਾ ਹੈ ਤਾਂ ਇਹ ਸਮਾਧੀ ਤੱਤੀ ਤਵੀ ਤੇ ਵੀ ਲੱਗ ਸਕਦੀ ਹੈ ਉਬਲਦੀ ਦੇਖ ਦੇ ਚ ਵੀ ਲੱਗ ਸਕਦੀ ਹੈ ਸੰਸਾਰ ਦੇ ਇਤਿਹਾਸ ਦੇ ਚ ਖਾਸ ਕਰਕੇ ਧਾਰਮਿਕ ਇਤਿਹਾਸ ਦੇ ਚ ਇਕ ਮਹਾਨ ਅਜੂਪਾ ਹੋਇਆ ਔਰ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਇੱਕ ਅਦੁੱਤੀ ਦੇਣ ਕਿ ਜੋ ਸਮਾਧੀ ਦੇ ਚ ਜੀ ਰਿਹਾ ਉਹ ਤੱਤੀ ਤਵੀ ਤਵੀ ਸਮਾਧੀ ਦੇ ਚ ਪਰ ਜੋ ਸਮੱਸਿਆਵਾਂ ਦੇ ਚ ਜੀ ਰਿਹਾ ਉਹ ਫੁੱਲਾਂ ਦੀ ਸੇਜ ਦੇ ਚ ਵੀ ਉਲਝਿਆ ਹੀ ਰਹੇਗਾ ਆਪਣੀ ਸਮੱਸਿਆਵਾਂ ਦੇ ਚ ਤੋਂ ਸਹਿਬ ਕਹਿੰਦੇ ਹਨ ਅਨੰਤ ਸਮਾਧੀ ਲੀਨ ਸਿੱਧ ਪੁਰਸ਼ ਤੈਨੂੰ ਗਾ ਰਹੇ ਨੇ ਸਮਾਧੀ ਦੁਆਰਾ ਗਾਵਨ ਸਾਰੇ ਵਿਚਾਰੇ ਕਿ ਅਨਗਿਣਤ ਸਾਧੂ ਜਨ ਵਿਚਾਰ ਕਰ ਕਰਕੇ ਸੋਚ ਸੋਚ ਕੇ ਤੈਨੂੰ ਗਾ ਰਹੇ ਨੇ ਉਹਨਾਂ ਦੀ ਗਾਵਣੀ ਦਾ ਢੰਗ ਹੈ ਸੋਚਣਾ ਤੇ ਸਿੱਧਾਂ ਦਾ ਗਾਵਣ ਦਾ ਢੰਗ ਹੈ ਸਮਾਧੀ ਇਹ ਪਰੇਪੂਰਣ ਪ੍ਰਮਾਤਮਾ ਆਪਣੇ ਆਪਣੇ ਢੰਗ ਨਾਲ ਇਸ ਤਰੀਕੇ ਨਾਲ ਤੇਰੀ ਉਸਤਤੀ ਕਰ ਰਹੇ ਨੇ ਤੇਰੇ ਗੀਤ ਗਾਣ ਕੀਤੇ ਜਾ ਰਹੇ ਨੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾ ਰਹੇ ਨੇ ਤੈਨੂੰ ਜਤੀ ਜਿਨ੍ਹਾਂ ਨੇ ਜਤ ਧਾਰਨ ਕੀਤਾ ਆਪਣੇ ਇੰਦਰੀਆਂ ਨੂੰ ਕਾਬੂ ਕੀਤਾ ਜਤੀ ਤੁਮਰਾਗ ਅੱਖਾਂ ਦੁਆਰਾ ਗਲਤ ਨਹੀਂ ਵੇਖਣਾ ਜ਼ਬਾਨ ਨਾਲ ਗਲਤ ਨਹੀਂ ਬੋਲਣਾ ਕੰਨਾਂ ਨਾਲ ਗਲਤ ਨਹੀਂ ਸੁਣਨਾ ਦਿਮਾਗ ਨਾਲ ਗਲਤ ਸੋਚਣਾ ਹੀ ਨਹੀਂ ਹੱਥਾਂ ਨਾਲ ਗਲਤ ਕਰਨਾ ਹੀ ਨਹੀਂ ਪੈਰਾਂ ਨਾਲ ਗਲਤ ਮਾਰਗ ਤੇ ਚੱਲਣਾ ਹੀ ਨਹੀਂ ਜਿਸ ਮਨੁੱਖ ਨੇ ਆਪਣੇ ਤਮਾਮ ਇੰਦਰੀਆਂ ਨੂੰ ਕਾਬੂ ਚ ਕਰ ਲਿਆ ਉਹਨੂੰ ਕਹ ਰਹੇ ਨੇ ਜਤੀ ਵਾਸਤਵਿਕ ਉਹੀ ਜਤੀ ਹੈ ਤਾਂ ਪਾਦਸ਼ਾਹ ਦਾ ਫਰਮਾਨ ਕੇ ਗਾ ਰਹੇ ਨੇ ਕੋਈ ਉਹ ਪੁਰਸ਼ ਜਿਨ੍ਹਾਂ ਨੂੰ ਜਤੀ ਆਖਿਆ ਜਾਂਦਾ ਹੈ ਉਹਨਾਂ ਦੇ ਗਾਣ ਦਾ ਢੰਗ ਹੈ ਆਪਣੇ ਇੰਦਰੀਆਂ ਨੂੰ ਕਾਬੂ ਕੀਤਾ ਹੈ ਅੱਖਾਂ ਖੋਲਦੇ ਨੇ ਪਰ ਗਲਤ ਨਹੀਂ ਵੇਖਣਾ तमाम ਇੰਦਰੀਆਂ ਨੂੰ ਕਾਬੂ ਕਰਕੇ हे परिपूर्ण परमात्मा ਉਹ ਤੇਰੇ ਗੀਤ ਗਾ ਰਹੇ ਨੇ ਭਗਤ ਨਾਮਦੇਵ ਜੀ ਮਹਾਰਾਜ ਦਾ ਫਰਮਾਨ ਕਿ ਦਸ ਬੈਰਾਗਨ ਮੋਏ ਬਸ ਕੀਨੀ ਪੰਚੋਂ ਕਾਮਿਟਨਾਉ ਸੱਤਰ ਦੋਏ ਭਰੇ ਅਮਰਤ ਸਰ ਬਿਖ ਕੋ ਮਾਰ ਕਡਾਉ ਪਾਛੇ ਬਾਹਰ ਨ ਆਵਨ ਪਾਉ ਇਹ 10 ਬੈਰਾਗਣਾ ਉਹ ਬੈਰਾਗਣ ਜਿਹਦੇ ਆਸਰੇ ਤੇ ਜੋਗੀ ਬੈਠ ਕੇ ਜਪ ਤੇ ਤਪ ਕਰਦਨ ਲੱਕੜ ਦੀ ਬਣੀ ਹੋਈ ਇੱਕ ਐਸੀ ਬੈਰਾਗਣ ਜਿਹਦੇ ਆਸਰੇ ਦਿੱਤੇ ਉਹ ਆਪਣੇ ਸਰੀਰ ਨੂੰ ਆਧਾਰ ਦੇ ਦੇਦਨ ਟਿਕਾ ਦੇ ਦੇਨੇ ਇਹ 10 ਇੰਦਰੇ ਦਰਸਲ ਸਰੀਰ ਦਾ ਆਧਾਰ ਨੇ ਅਗਰ ਇਹ ਨਾ ਆਵਨ ਤੋ ਸਰੀਰ ਲਈ ਕੋਈ ਵੀ ਕਿਰਿਆ ਕਰਨੀ ਬਹੁਤ ਔਖੀ ਹੈ। ਅਗਰ ਸਰੀਰ ਵੇਖ ਨਾ ਸਕੇ, ਬੋਲ ਨਾ ਸਕੇ, ਸੁਣ ਨਾ ਸਕੇ, ਸੋਚ ਨਾ ਸਕੇ, ਚੱਲ ਨਾ ਸਕੇ, ਕੁਝ ਕਰ ਨਾ ਸਕੇ, ਤੋ ਸਰੀਰ ਤੇ ਇੱਕ ਪੱਥਰ ਦੇ ਚ ਫਿਰ ਕੋਈ ਅੰਤਰਾ ਰਹਿ ਨਹੀਂ ਜਾਂਦਾ। ਤੋ ਇੰਦਰੀਆਂ ਕਰਕੇ ਸਰੀਰ ਦੀ ਮਹਾਨਤਾ ਹੈ। ਤੇ ਜਤੀ ਮਨੁਖ ਉਹ ਜਿਸਨੇ ਆਪਣੇ ਤਮਾਮ ਇੰਦਰੀਆਂ ਨੂੰ ਆਪਣੇ ਕਾਬੂ ਚ ਕਰ ਲਿਆ ਹੈ। हे परिਪੂਰਨ ਪ੍ਰਮਾਤਮਾ ਕੋਈ ਤੇਰੀ ਸਿਫਤੋ ਸਲਾ ਗਾਏ ਨੇ ਕਰ ਰਿਹਾ ਹੈ ਆਪਣੇ ਇੰਦਰੀਆਂ ਨੂੰ ਕਾਬੂ ਦੇ ਚ ਰੱਖ ਕੇ। ਤੇ ਕੋਈ ਗਾ ਰਿਹਾ ਹੈ দান ਕਰਕੇ ਸਤੀ ਤੁਮਰਾਦ ਦਾਨੀ ਜੋ ਤਰ੍ਹਾਂ ਤਰ੍ਹਾਂ ਦੇ দান ਕਰ ਰਹੇ ਨੇ ধন ਦਾ ਦਾਨ ਅਨੰਦ ਦਾ ਦਾਨ ਬਸਤਰਾਂ ਦਾ ਦਾਨ ਵਿਦਿਆ ਦਾ ਦਾਨ ਹੋਰ ਇਸ ਤੋਂ ਇਲਾਵਾ ਬੇਸ਼ਮਾਰ ਵਸਤੂਆਂ ਦਾ ਜੋ ਹੈ ਦਾਨ ਸਾਡੇ ਦੇਸ਼ ਤੇ ਇਹ ਦਾਨ ਦੀ ਅਨੰਤ ਤਰੀਕੇ ਦੀਆਂ ਪ੍ਰਥਾ ਚਲੀਆਂ ਹੋਈਆਂ ਨੇ ਤੇ ਮੇਰੇ ਪਾਤਸ਼ਾਹ ਜੀ ਫਰਮਾਨ ਕਰ ਰਹੇ ਨੇ ਕਿ ਗਾ ਰਹੇ ਨੇ ਤੈਨੂੰ ਦਾਨੇ ਦਾਨ ਦੁਆਰਾ ਉਹ ਦੇ ਰਹੇ ਨੇ ਦਾਨ ਸਿਰਫ ਇਸ ਵਾਸਤੇ ਕਿ ਤੇਰੀ ਉਸਤਤੀ ਰਸਨਾ ਤੋਂ ਕਰ ਸਕੀਏ ਤੇਰੇ ਨਾਲ ਜੁੜ ਸਕੀਏ ਤਾਂ ਤੇਰੇ ਨਾਲ ਜੁੜਨ ਦਾ ਢੰਗ ਜੋ ਵਸੀਲਾ ਉਹਨਾਂ ਕੋਲ ਹੈ ਉਹ ਹੈ ਦਾਨ ਫਿਰਗਾ ਰਹੇ ਨੇ ਤੈਨੂੰ ਸੰਤੋਖੀ ਜੋ ਕੁਛ ਹੈ ਜੈਸਾ ਹੈ ਸਭ ਠੀਕ ਹੈ ਸਭ ਕਬੂਲ ਹੈ ਸਭ ਪ੍ਰਵਾਨ ਹੈ ਸੰਤੋਖੀ ਮਨੁੱਖੀ ਇਹ ਪਹਿਚਾਨ ਹੈ ਇਹ ਪ੍ਰਮਾਤਮਾ ਤੂੰ ਜੋ ਕੁਛ ਝੋਲੀ ਚ ਪਾ ਦਿੱਤਾ ਕਬੂਲ ਹੈ ਸੰਤੋਖੀ ਮਨੁੱਖ ਹਰ ਵਕਤ ਸ਼ੁਕਰਾਨੇ ਚੋਵੇਗਾ ਔਰ ਹੱਥ ਜੋੜ ਕੇ ਆਖੇਗਾ हे ਪ੍ਰਭੂ ਮੇਰੀ ਪਾਤਰਤਾ ਤੇ ਕੁਛ ਵੀ ਨਹੀਂ ਮੇਰੀ ਯੋਗਤਾ ਤੇ ਕੁਛ ਵੀ ਨਹੀਂ ਤੂੰ ਮੇਰੀ ਯੋਗਤਾ ਤੋਂ ਵੱਧ ਦਿੰਦਾ ਹੈ ਜ਼ਿਆਦਾ ਦਿੰਦਾ ਹੈ ਤੋ ਸੰਤੋਖੀ ਸੰਤੋਖ ਮੇ ਬਿਰਤੀ ਦੁਆਰਾ ਤੈਨੂੰ ਗਾ ਰਿਹਾ ਹੈ ਸੰਤੋਸ਼ ਨੂੰ ਸਾਹਮਣੇ ਰੱਖ ਕੇ हे ਅਕਾਲ ਪੁਰਖ ਉਹ ਤੇਰੀ ਸਿਫਤੋ ਸਲਾਹ ਕਰ ਰਿਹਾ ਹੈ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੇ ਸਰ ਜੁਗ-ਜੁਗ ਵੇਦਾਂ ਨਾਲ ਜੁਗਾ ਜੁਗਾਂਤਰਾ ਤੋਂ ਰਿਖੀ ਜਨ ਪੰਡਤ ਜਨ ਤੈਨੂੰ ਗਾ ਰਹੇ ਨੇ ਆਧਾਰ ਬਣਾ ਕੇ ਵੇਦਾਂ ਨੂੰ ਵੇਦਾਂ ਦੁਆਰਾ ਤੇਰੀ ਉਸਤਤੀ ਕਰ ਰਹੇ ਨੇ ਤੇਰੀ ਸਿਫਤ ਤੋਂ ਸਲਾਹ ਕਰ ਰਹੇ ਨੇ ਦਿਨ ਭਰ ਵੇਦਾਂ ਨੂੰ ਪੜਨਾ ਹੈ ਪੜਾਣਾ ਹੈ ਤੇ ਵੇਦਾਂ ਨੂੰ ਪੜਨ ਆ ਤੇ ਪੜਾਣਾ ਮੈਂ ਇਸ ਵਾਸਤੇ ਕਿ ਤੇਰੇ ਨਾਲ ਜੁੜ ਸਕੀਏ ਤੇਰੇ ਨਾਲ ਜੁੜਨ ਦਾ ਆਨੰਦ ਮਾਣ ਸਕੀਏ ਰਸ ਮਿਲ ਸਕੀਏ ਜੁਗਾ ਜੁਗਾਂਤਰਾ ਤੋਂ ਅਨੰਤ ਕਾਲ ਤੋਂ ਪੰਡਤ ਜਨ ਵੇਦਾਂ ਦੇ ਸਮੇਤ ਵੇਦਾਂ ਨੂੰ ਆਧਾਰ ਬਣਾ ਕੇ हे ਪਰਿਪੂਰਨ ਪ੍ਰਮਾਤਮਾ ਤੇਰੇ ਗੀਤ ਗਾ ਰਹੇ ਨੇ ਇਸ ਤਰ੍ਹਾਂ ਦੇ ਪੰਡਤ ਇਸ ਤਰ੍ਹਾਂ ਦੇ ਰਖੀ ਜੋ ਵੇਦਾਂ ਨੂੰ ਉਚਾਰਨ ਕਰ ਕਰਕੇ ਤੇਰੀ ਸਿਫਤ ਉਹ ਸਲਾਹ ਕਰ ਰਹੇ ਨੇ ਗਾਵੇਂ ਮੋਹਣੀਆਂ ਮਨ ਮੋਹਨ ਸੁਰਗਾ ਮਛ ਪਿਆਲੇ ਉਹ ਇਸਤਰੀਆਂ ਜੋ ਮਨ ਮੋਹਣੀਆਂ ਨੇ ਔਰ ਤਿੰਨ ਲੋਕਾਂ ਦੇ ਜੀਵਾਂ ਨੂੰ ਮੋਹਿਤ ਕਰ ਲੈਂਦੀਆਂ ਨੇ ਸੁਰਗਾ ਮਛ ਪਿਆਲੇ ਮਾਤ ਲੋਕ ਸਵਰਗ ਲੋਕ ਤੇ ਪਾਤਾਲ ਲੋਕ ਜਿਨ੍ਹਾਂ ਦਾ ਸਰੂਪ ਇਸ ਢੰਗ ਦਾ ਕਿ ਹਰ ਲੋਕ ਦੇ ਜੀਵ ਨੂੰ ਮੋਹਿਤ ਕਰ ਲੈਣਾ ਕਹਿੰਦੇ ਨੇ ਦੇਵਤੇ ਤੱਕ ਮੋਹਿਤ ਹੋ ਗਏ ਸਨ ਗੋਤਮ ਦੀ ਨਾਰ ਅਹिल्या ਤੇ ਬਹੁਤ ਲੰਬੀ ਚੌੜੀ ਗਾਥਾ ਹੈ 인ਦਰ ਤੇ ਅਹिल्या ਦੀ ਤੇ ਗੋਤਮ ਦੀ ਇਸਤਰੀ ਕੇ ਦੇ ਨਾਲ ਪੁਰਾਣਿਕ ਪ੍ਰਸੰਗ ਅਨੰਤ ਨੇ ਕਿ ਦੇਵ ਲੋਕ ਦੇ ਦੇਵਤੇ ਵੀ ਅਣਗਿਣਤ ਇਸਤਰੀਆਂ ਤੇ ਮੋਹਿਤ ਹੋਏ ਤੋ ਇਸ ਤਰ੍ਹਾਂ ਦੀਆਂ ਮੋਹਣੀਆਂ ਜੋ ਦੇਵਤਿਆਂ ਨੂੰ ਵੀ ਮੋਹਿਤ ਕਰ ਲੈਂਦੀਆਂ ਨੇ ਮਨੁੱਖਾਂ ਨੂੰ ਵੀ ਮੋਹਿਤ ਕਰ ਲੈਂਦੀਆਂ ਨੇ ਪਾਤਾਲ ਲੋਕ ਦੇ ਵਾਸੀ ਜੋ ਨੇ ਜੀਵ ਉਹਨਾਂ ਨੂੰ ਵੀ ਮੋਹਿਤ ਕਰ ਲੈਂਦੀਆਂ ਨੇ ਐਸੀਆਂ ਮੋਹਣੀਆਂ ਵੀ हे ਪਰਿਪੂਰਣ ਪ੍ਰਮਾਤਮਾ ਤੇਰੇ ਗੀਤ ਗਾ ਰਹੀਆਂ ਨੇ ਤੇਰੀ ਸਿਫਤੋ ਸਲਾਹ ਕਰ ਰਹੀਆਂ ਨੇ ਗਾਵੇਂ ਮੋਹਣੀਆਂ ਮਨਮੋਹਨ ਸੁਰਗਾ ਮਛ ਪਿਆਲੇ ਦਰਸਲ ਮੋਹਣੀ ਉਦੋਂ ਹੀ ਪ੍ਰਮਾਤਮਾ ਦੇ ਗੀਤ गा ਸਕੇਗੀ ਜਦ ਉਸ ਨੂੰ ਪਤਾ ਚੱਲੇ ਕਿ ਮੇਰਾ ਇਹ ਮਨਮੋਹਨ ਚਿਹਰਾ ਮੇਰਾ ਇਹ ਸੁੰਦਰ ਸਰੂਪ ਪ੍ਰਮਾਤਮਾ ਦੀ ਦੇਣ ਹੈ ਉਸ ਚਿੱਤਰਕਾਰ ਦਾ ਚਿਤ੍ਰਿਆ ਹੋਇਆ ਇਹ ਚਿੱਤਰ ਹੈ ਸਾਇ ਗੁਰੂ ਅਰਜਨ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਰੂਪਵੰਤ ਹੋਏ ਨਹੀਂ ਮੋਹੇ ਪ੍ਰਭ ਕੀ ਜੋਤ ਸਗਲ ਗਠ ਸੋਏ ਪ੍ਰਭੂ ਦੀ ਜੋਤ ਤੋਂ ਬਿਨਾ ਕੋਈ ਰੂਪਵੰਤ ਹੋ ਨਹੀਂ ਸਕਦਾ ਪਰ ਕੋਈ ਮਾਣ ਕਰੇ ਉਸ ਦੀ ਜੋਤ ਦਾ ਖਿਆਲ ਇੱਕ ਪਾਸੇ ਰੱਖ ਕੇ ਮੈਜ਼ ਆਪਣੇ ਰੂਪ ਦਾ ਹੀ ਮਾਣ ਕਰੇ ਤਾਂ ਮਹਾਰਾਜ ਕਹਿੰਦੇ ਨੇ ਜੇ ਜਾਣੇ ਹੋ ਜੋ ਬਨਵੰਤ ਸੋਹਵਤ ਬਿਸ਼ਟਾ ਕਾਜੰਤ ਉਹ ਤੇ ਫਿਰ ਬਿਸ਼ਟਾ ਦਾ ਕੀੜਾ ਬਣੇਗਾ ਜਿਹਨੂੰ ਆਪਣੇ ਰੂਪ ਦਾ ਮਾਣ ਹੋ ਗਿਆ ਤਾਂ ਇਹ ਸੁੰਦਰ ਸਰੂਪ ਕਿਸੇ ਅਰੂਪ ਦੀ ਦੇਣ ਹੈ ਕਿਸੇ ਅਰੂਪ ਦੇ ਹੱਥਾਂ ਦੀ ਬਰਕਤ ਹੈ ਸਾਇਬ ਕਹਿੰਦੇ ਨੇ ਇਸ ਤਰ੍ਹਾਂ ਦੀਆਂ ਸਿਆਣੀਆਂ ਮੋਹਣੀਆਂ ਇਸਤਰੀਆਂ ਜੇ ਨਾਲ ਕੋਲ ਸੁੰਦਰ ਸਰੂਪ ਹੈ हे अकाल पुरख जो ਤਿੰਨ ਲੋਕਾਂ ਦੇ ਜੀਵਾਂ ਨੂੰ ਮੋਹਿਤ ਕਰ ਲੈਂਦੀਆਂ ਨੇ ਉਹ ਵੀ ਤੇਰੇ ਤੇ ਮੋਹਤ ਹੋਈਆਂ ਨੇ ਉਹ ਵੀ ਤੇਰੇ ਗੀਤ गा ਰਹੀਆਂ ਨੇ ਉਹ ਵੀ ਤੇਰੀ ਸਿਫਤੋ ਸਲਾਹ ਕਰ ਰਹੀਆਂ ਨੇ ਗਾਵੇਂ ਮੋਹਣੀਆਂ ਮਨਮੋਹਨ ਸੁਲਗਾ ਮਛ ਪਿਆਲੇ ਗਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲ 68 ਤੀਰਥਾਂ ਦੇ ਸਮੇਤ हे परिपूर्ण परमात्मा ਤੇਰੇ ਉਪਾਏ ਹੋਏ ਤੇਰੇ ਪੈਦਾ ਕੀਤੇ ਹੋਏ ਰਤਨ ਜੋ ਨੌ ਕਿਸਮਾਂ ਦੇ ਮੰਨੇ ਜਾਂਦੇ ਨੇ ਪੁਖਰਾਜ ਹੈ નીਲਮ ਹੈ ਜਵਾਹਰ ਹੈ ਮੂੰਗਾ ਹੈ ਪੰਨਾ ਹੈ ਮੋਤੀ ਹੈ ਇਹ ਉਹ ਪੱਥਰ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਰਤਨ ਚਮਕਦੇ ਹੋਏ ਪੱਥਰ ਮਹਾਨ ਪੱਥਰ ਔਰ ਇਹਨਾਂ ਦੇ ਚ ਚਮਕ ਤੇ ਦਮਕ ਨੂਰ ਇਹ ਪਰਿਪੂਰਣ ਪਰਮਾਤਮਾ ਤੇਰਾ ਦਿੱਤਾ ਹੋਇਆ ਔਰ ਇੱਕ ਐਸਾ ਹੀਰਾ ਜਿਹਨੂੰ ਮੁਗਲ ਸ਼ੈਨਸ਼ਾਹਾਂ ਨੇ ਕਹਿ ਦਿੱਤਾ ਸੀ ਇਹ ਕੋਹੇ ਨੂਰ ਹੈ ਇਹ ਤੇ ਪਹਾੜਾਂ ਦਾ ਨੂਰ ਹੈ ਇਹ ਤੇ ਪੱਥਰਾਂ ਦਾ ਨੂਰ ਹੈ ਅਜੇ ਇਹ ਕੋਹੇ ਨੂਰ ਹੀਰਾ ਮੌਜੂਦ ਹੈ ਜਗਤ ਦੇ ਚ ਤੋ ਪਰਿਪੂਰਨ ਪ੍ਰਮਾਤਮਾ ਇਸ ਤਰ੍ਹਾਂ ਦੇ ਜਿਹੜੇ ਤੂੰ ਨੂਰ ਪੈਦਾ ਕੀਤੇ ਨੇ ਹੀਰਿਆਂ ਦੇ ਚ ਪੰਨਿਆਂ ਦੇ ਚ ਨੀਲਮ ਦੇ ਚ ਪੁਖਰਾਜ ਦੇ ਅੰਦਰ ਮੋਤੀਆਂ ਦੇ ਅੰਦਰ ਇਹ ਪਰਿਪੂਰਨ ਪ੍ਰਮਾਤਮਾ ਇਹ ਵੀ ਤੈਨੂੰ ਗਾਰਨ ਇਹ ਵੀ ਤੇਰੀ ਰਜ਼ਾ ਦੇ ਮੁਤਾਬਕ ਚਮਕੇ ਨੇ ਬਣੇ ਨੇ ਇਹ ਕੋਈ ਹੀਰੇ ਨੂੰ ਵੇਖ ਕੇ हे ਪ੍ਰਮਾਤਮਾ ਤੇਰੀ ਸਿਫਤੋ ਸਲਾਹ ਕਰ ਰਿਹਾ ਹੈ ਕਿ ਤੂੰ ਪੱਥਰ ਦੇ ਅੰਦਰ ਨੂਰ ਪਾ ਦਿੱਤਾ ਤੂੰ ਨੀਲਮ ਨੂੰ ਇਤਨਾ ਸੁੰਦਰ ਬਣਾ ਦਿੱਤਾ ਤੂੰ ਪੁਖਰਾਜ ਦੇ ਅੰਦਰ ਚਮਕ ਪੈਦਾ ਕਰ ਦਿੱਤੀ ਤੂੰ ਮੋਤੀਆਂ ਦੇ ਅੰਦਰ ਚਮਕ ਤੇ ਦਮਕ ਪੈਦਾ ਕਰ ਦਿੱਤੀ ਤੂੰ ਪਥਰਾਂ ਦੇ ਅੰਦਰ ਰੋਸ਼ਨੀ ਪੈਦਾ ਕਰ ਦਿੱਤੀ ਕੋਈ ਇਹਨਾਂ ਨੂੰ ਆਧਾਰ ਬਣਾ ਕੇ ਤੇਰੇ ਗੀਤ ਗਾ ਰਿਹਾ ਹੈ ਤੇ ਕੋਈ ਤੀਰਥਾਂ ਨੂੰ ਆਧਾਰ ਬਣਾ ਕੇ हे ਪਰਿਪੂਰਨ ਪ੍ਰਮਾਤਮਾ ਤੇਰੇ ਗੀਤ ਗਾ ਰਿਹਾ ਹੈ गावਨ ਰਤਨ ਉਪਾਏ ਤੇਰੇ 68 ਤੀਰਥ ਨਾਲੇ ਸੜੇ ਰੇਸ਼ ਤੇ ਗਲਮਨ ਸਨਾਤਨ ਮਤ ਦੁਆਰਾ ਐਸੇ 68 ਸਥਾਨ ਮੰਨੇ ਜਾਂਦੇ ਨੇ ਜਿਨ੍ਹਾਂ ਨੂੰ ਕਹਿੰਦੇ ਨੇ ਤੀਰਥ ਤੀਰਥ ਤੋਂ ਮੁਰਾਦ ਟੱਟ ਉਹ ਟੱਟ ਜਿੱਥੋਂ ਮਨੁੱਖ ਨਦੀ ਨੂੰ ਪਾਰ ਕਰਦਾ ਹੈ ਦਰਿਆ ਨੂੰ ਪਾਰ ਕਰਦਾ ਹੈ ਤੋਂ ਤੀਰਥ ਸੇ ਉਹੀ ਵੱਡਾ ਹੈ ਕੋਈ ਮਹਾਨ ਹੈ ਜਿੱਥੇ ਬੈਠ ਕੇ ਪ੍ਰਮਾਤਮਾ ਦੀ ਯਾਦ ਆਵੇ ਔਰ ਕਬੀਰ ਦੇ ਕਥਨ ਅਨੁਸਾਰ ਤੀਰਥਾਂ ਦੇ ਜਨਮ ਦਾਤੇ ਸੰਤ ਜਨ ਨੇ ਸੰਤ ਦਾ ਕਿਧਰੇ ਜਨਮ ਹੋਵੇ ਤਾਂ ਉਹ ਜਨਮ ਅਸਥਾਨ ਤੀਰਥ ਹੋ ਜਾਂਦਾ ਹੈ ਸੰਤ ਕਿਧਰੇ ਬੈਠ ਕੇ ਤਪ ਕਰੇ ਤੋ ਤਪ ਅਸਥਾਨ ਤੀਰਥ ਹੋ ਜਾਂਦਾ ਹੈ ਸੰਤ ਕਿਧਰੇ ਸ਼ਹਾਦਤ ਦੇ ਦੇਵੇ ਤੋ ਜਿੱਥੇ ਉਹ ਸ਼ਹਾਦਤ ਦਿੰਦਾ ਜਿੱਥੇ ਹੋਂਡੁੱਲਦਾ ਉਹ ਅਸਥਾਨ ਤੀਰਥ ਹੋ ਜਾਂਦਾ ਹੈ ਇਸ ਵਾਸਤੇ ਭਗਤ ਕਬੀਰ ਕਹਿੰਦੇ ਨੇ ਕਹਿਤ ਕਬੀਰ ਹਉ ਭਇਆ ਉਦਾਸ ਤੀਰਥ ਬੜਾ ਕਿ ਹਰ ਕਾ ਦਾਸ ਮੈਂ ਤੇ ਉਦਾਸ ਹੋ ਗਿਆ ਹੈ ਪ੍ਰਭੂ ਤੀਰਥ ਵੱਡਾ ਹੈ ਕਿ ਹਰੀ ਦਾ ਦਾਸ ਵੱਡਾ ਹੈ ਸਮਝ ਆ ਗਈ ਹੈ ਹਰੀ ਦਾ ਦਾਸ ਵੱਡਾ ਹੈ ਕਿਉਂਕਿ ਜਿਤਨੇ ਤੀਰਥ ਨੇ ਇਹ ਹਰੀ ਦੇ ਦਾਸਾਂ ਦੇ ਕਦਮਾਂ ਤੋਂ ਪੈਦਾ ਹੋਏ ਨੇ ਜਪੀਸ਼ਵਰ ਤੇ ਤਪੀਸ਼ਰ ਲੋਕਾਂ ਦੀ ਦੇਨ ਨੇ ਇਹ 88 ਤੀਰਥ ਤੋਂ ਸਹਿਬ ਕਹਿੰਦੇ ਨੇ ਇਹ ਤਰ੍ਹਾਂ ਤਰ੍ਹਾਂ ਦੇ ਰਤਨ ਔਰ ਇਹ 88 ਤੀਰਥ ਏ ਪਰਿਪੂਰਨ ਪ੍ਰਮਾਤਮਾ ਤੇਰੇ ਗੀਤ ਗਾਰੇ ਨੇ ਭਾਉ ਕੋਈ 86 ਤੀਰਤ ਤੇ ਰਤਨ ਇਹਨਾਂ ਦੇ ਆਸਰੇ ਤੇ ਇਹਨਾਂ ਨੂੰ ਨਾਲ ਲੈ ਕੇ ਪਰਿਪੂਰਨ ਪ੍ਰਮਾਤਮਾ ਤੇਰੇ ਗੀਤ ਗਾਰੇ ਤੇਰੀ ਸਿਫਤੋ ਸਲਾਹ ਕਰ ਰਿਹਾ ਹੈ ਗਾਵੇਂ ਜੋਦ ਮਹਾਬਲ ਸੂਰਾ ਗਾਵੇਂ ਖਾਣੀ ਚਾਰੇ ਗਾਰੇ ਨੇ ਤੈਨੂੰ ਜੋधे ਮਹਾਬਲੇ ਸੂਰ ਮੇ ਤੇ ਚਾਰੇ ਖਾਣੀਆਂ ਵੀ ਤੇਰੀ ਸਿਫਤੋ ਸਲਾਹ ਕਰ ਰਹੀਆਂ ਨੇ ਕਿਹੜੀਆਂ ਚਾਰ ਖਾਣੀਆਂ ਖਾਣ ਜਿੱਥੋਂ ਕੁਝ ਪੈਦਾ ਹੋਵੇ ਕੁਝ ਉਹ ਖਾਣਾ ਨੇ ਜਿੱਥੋਂ ਧਾਤੂਆਂ ਜਨਮ ਲੈਂਦੀਆਂ ਨੇ ਸੋਨਾ ਪੈਦਾ ਹੁੰਦਾ ਹੈ ਚਾਂਦੀ ਪੈਦਾ ਹੁੰਦਾ ਹੈ ਤਾਂਬਾ ਲੋਹਾ ਕੋਇਲਾ ਇਤਿਆਦਕ ਇਹ ਵੀ ਖਾਣਾ ਨੇ ਪਰ ਜਿੱਥੋਂ ਜੀਵ ਪੈਦਾ ਹੁੰਦੇ ਨੇ ਜੀਵਨ ਪੈਦਾ ਹੁੰਦਾ ਹੈ ਉਹ ਵੀ ਇੱਕ ਖਾਣ ਹੈ ਤੇ ਉਹ ਖਾਣ ਹੈ ਚਾਰ ਕਿਸਮਾਂ ਦੀ ਅੰਡਜ ਜੇਰਜ ਸਵੇਤਜ ਉਤਪੁਜ ਅੰਡਜ ਸਭ ਤੋਂ ਵੱਡੀ ਖਾਣ ਹੈ ਅੰਡੇ ਕਰੀਬਨ ਕਰੀਬਨ ਜਲ ਜੰਤੂ ਜਿਤੇ ਮੱਛਲੀਆਂ ਕਛੂਏ ਸਿਰਮੌਰ ਨੇ ਅੰਡਿਆਂ ਤੋਂ ਪੈਦਾ ਹੁੰਦੇ ਨੇ ਜਿਤਨਾ ਪੰਛੀ ਜਗਤ ਹੈ ਨਭ ਜੰਤੂ ਆਕਾਸ਼ ਦੇਚ ਉੱਡਣ ਵਾਲੇ ਸਾਰੇ ਦੇ ਸਾਰੇ ਅੰਡਿਆਂ ਤੋਂ ਪੈਦਾ ਹੁੰਦੇ ਨੇ ਜਿਤਨੇ ਕੀੜੇ ਮਕੋੜੇ ਨੇ ਸੱਪ ਇਤਿਆਦਕ ਸਮੇਤ ਇਹਨਾਂ ਦਾ ਜਨਮ ਵੀ ਅੰਡਿਆਂ ਤੋਂ ਹੈ ਸਭ ਤੋਂ ਵੱਡੀ ਜੀਵਾਂ ਦੀ ਜਿਹੜੀ ਖਾਨ ਹੈ ਉਹ ਨੇ ਅੰਡੇ ਫਿਰ ਦੂਜੀ ਖਾਨ ਹੈ ਜੇਰ ਪੇਟ ਤੋਂ ਜੋ ਪੈਦਾ ਹੁੰਦੇ ਨੇ ਚੋਪਾਏ ਜਾਨਵਰ ਨੇ ਔਰ ਮਨੁੱਖ ਇਹ ਜੇਰ ਤੋਂ ਜਨਮ ਲੈਂਦੇ ਨੇ ਸਵੈਤਜ ਪਸੀਨੇ ਤੋਂ ਜੋ ਜੀਵ ਪੈਦਾ ਹੁੰਦੇ ਨੇ ਚਿਚੜ ਜੂੰਆਂ ਚਮ ਚਿਚੜ इत्याਦਿ ਪਸ਼ੂਆਂ ਨੂੰ ਹੋ ਜਾਂਦੇ ਨੇ ਔਰ ਮਨੁੱਖ ਨਾਵੇ ਨਾ ਤੇ ਮਹਿਲ ਤੇ ਪਸੀਨੇ ਦੇ ਸੰਯੋਗ ਤੋਂ ਜੂੰਆਂ ਦਾ ਜਨਮ ਹੋ ਜਾਂਦਾ ਇਹ ਵੀ ਪਰਿਪੂਰਣ ਪ੍ਰਮਾਤਮਾ ਨੇ ਇੱਕ ਖਾਣੀ ਬਣਾ ਦਿੱਤੀ ਹੈ ਤੇ ਚੌਥੀ ਖਾਣੀ ਹੈ ਬਨਸਪਤੀ ਉਤਭੁਜ ਜੋ ਧਰਤੀ ਤੋਂ ਧਰਤੀ ਦੇ ਹਮਸਤੋਂ ਆਪਣੇ ਆਪ ਧਰਤੀ ਦੇ ਚੋਂ ਫੁੱਟ ਪੈਂਦੇ ਨੇ ਨਿਕਲਦੇ ਨੇ ਇਹ ਚਾਰ ਖਾਣੀਆਂ ਨੇ ਸਾਬ ਕਹਿੰਦੇ ਨੇ ਇਹ ਚਾਰ ਖਾਣੀਆਂ ਵੀ ਤੈਨੂੰ ਗਾ ਰਹੀਆਂ ਨੇ ਭਾਉ ਕੋਈ ਅੰਡਿਆਂ ਨੂੰ ਵੇਖ ਕੇ ਜੇਰ ਤੋਂ ਪੈਦਾ ਹੁੰਦੇ ਜੀਵਾਂ ਨੂੰ ਵੇਖ ਕੇ ਪਸੀਨੇ ਤੋਂ ਪੈਦਾ ਹੁੰਦੇ ਜੀਵਾਂ ਨੂੰ ਵੇਖ ਕੇ ਔਰ ਧਰਤੀ ਤੋਂ ਪੈਦਾ ਹੁੰਦੀ ਬਨਸਪਤੀ ਨੂੰ ਵੇਖ ਕੇ हे परिपूरण ਪ੍ਰਮਾਤਮਾ ਵਿਸਮਾਦ ਹੋ ਕੇ ਤੇਰੇ ਗੀਤ ਗਾਣ ਕਰਨ ਲੱਗ ਪੈਂਦਾ ਹੈ ਔਰ ਉਸ ਦੇ ਗਾਣ ਦਾ ਆਧਾਰ ਹੈ ਇਹ ਚਾਰ ਖਾਣੀਆਂ गांवे खंड मंडल वर भंडा कर कर रखे धारए गाराय ने तेनु ए खंड टोटे धरती दे टोटे मंडल कहिए चक्कर वर भंडा ए ब्रह्मांड ब्रह्मांड दा ए जो तू चक्कर जो तू बनाया है कर कर रखे धारए जो तू बना बना के धारण कीते ने रखे ने की ब्रह्मांड ते ब्रह्मांडा दा चक्कर ते फिर ब्रह्मांड दे छोटे छोटे टोटे धरतीयां टुकडे जमीन हे परिपूर्ण परमात्मा ए भी तैनू गा रहे ने भाव कोई इस ब्रह्मांड दे चक्कर नु देखदा है कोई धरती दे टुकड्या नु देखदा है और कोई समू ब्रह्मांड दे तेज दृष्टि मारदा है तेरी सिफत तो सला करन लग पेंदा या हे परिपूर्ण परमात्मा सब कुछ तेरी रजा दे चने इस वास्ते तेरे गीत गा रहे ने सही तुद नो गावे जो तुद भावना रत्ते तेरे भगत रसाले ਇਹ ਤੇ ਠੀਕ ਹੈ हे परिपूर्ण परमात्मा ਕਿ ਤੈਨੂੰ ਬਹੁਤ ਗਾ ਰਹੇ ਨੇ ਅਨੰਤ ਗਾ ਰਹੇ ਨੇ ਬੇਸ਼ੁਮਾਰ ਗਾ ਰਹੇ ਨੇ ਪਰ ਹਕੀਕਤ ਦੇਖ ਤੇ ਸਹੀ ਤੁਦ ਨੂੰ ਗਾਵੇਂ ਉਹੀ ਤੈਨੂੰ ਗਾ ਰਹੇ ਨੇ ਕੌਣ ਜੋ ਤੁਦ ਭਾਵਨ ਜੋ ਤੈਨੂੰ ਭਾ ਜਾਂਦੇ ਨੇ ਗਾਣ ਵਾਲੇ ਤੇ ਬਤੇਰੇ ਨੇ ਪਰ ਤੈਨੂੰ ਭਾ ਗਏ ਨੇ ਜਾਂ ਨਹੀਂ ਸਹਿਬ ਕਹਿੰਦੇ ਨੇ ਇਹ ਮਸਲਾ ਬਹੁਤ ਆਹਮ ਹੈ ਜ਼ਰੂਰੀ ਹੈ ਪਰ ਮੇਰੀ ਦ੍ਰਿਸ਼ਟੀ ਦੇ ਤਿਵਾਖ ਹੀ ਤੈਨੂੰ ਉਹੀ ਗਾ ਰਹੇ ਨੇ ਜੋ ਤੈਨੂੰ ਭਾਗ ਹੈ ਨੇ ਤੇ ਕੌਣ ਤੈਨੂੰ ਭਾਗ ਹੈ ਨੇ ਰਥੇ ਤੇਰੇ ਭਗਤ ਰਸਾਲੇ ਜੋ ਤੇਰੇ ਨਾਮ ਦੇ ਰੰਗ ਦੇ ਚ ਰਥੇ ਨੇ ਤੇ ਰਸਾਲੇ ਜਿਨ੍ਹਾਂ ਕੋਲ ਰਸ ਹੈ ਰਸਾਂ ਦਾ ਘਰ ਹੈ ਤੇਰਾ ਨਾਮ ਜੋ ਰਸ ਦੇ ਚ ਭਜ ਗਏ ਨੇ ਜੋ ਰਸ ਦੇ ਚ ਡੁੱਬ ਗਏ ਨੇ ਦਰਸਲ ਭੋਜਨ ਦੀ ਬੁਰਕੀ ਨੂੰ ਮੂੰਹ ਦੇ ਚ ਰੱਖੀ ਹੈ ਰਸਨਾ ਨੂੰ ਸਵਾਦ ਆਉਂਦਾ ਹੈ ਇਸੇ ਤਰੀਕੇ ਨਾਲ ਰਸਨਾ ਜਦ ਪ੍ਰਮਾਤਮਾ ਦਾ ਨਾਮ ਜਪੇ ਤੇ ਜਪਦਿਆਂ ਸਵਾਦ ਆਵੇ ਸਮਝ ਲਓ ਉਹ ਭਗਤ ਰਸਾਲ ਭਗਤ ਹੈ ਉਹਦੇ ਕੋਲ ਰਸ ਹੈ ਰਸਾਂ ਦਾ ਘਰ ਪਰਿਪੂਰਣ ਪ੍ਰਮਾਤਮਾ ਦਾ ਨਾਮ ਹੈ ਔਰ ਉਹ ਰਸ ਦੇ ਚ ਭਗਤੀ ਜੋ ਹੈ ਕਰ ਰਿਹਾ ਹੈ ਭੋਜਨ ਦੀ ਬੁਰਕੀ ਮੂੰਹ ਦੇ ਚ ਰੱਖੀਏ ਤੇ ਸਵਾਦ ਨਹੀਂ ਆਇਆ ਲਾਜ਼ਮੀ ਹੈ ਕੋਈ ਬੁਖਾਰ ਹੋਵੇਗਾ ਜਿਸ ਕਾਰਨ ਕਰਕੇ ਰਸਨਾ ਕੌੜੀਏ ਤੇ ਰਸਨਾ ਦਾ ਸਵਾਦ ਬਦਲ ਗਿਆ ਹੈ ਤਾਂ ਹੁਣ ਸਵਾਦੀ ਭੋਜਨ ਸਵਾਦੀ ਪਦਾਰਥ ਵੀ ਸਵਾਦ ਨਹੀਂ ਦੇ ਰਹਿ ਹੂ ਬਹੋ ਕਿਦਰੇ ਮਨ ਨੂੰ ਵਿਕਾਰਾਂ ਦਾ ਤਾਪ ਚੜੇ ਹੋਵੇ ਲੋਭ ਤੇ ਤ੍ਰਿਸ਼ਨਾ ਦਾ ਤੋ ਪ੍ਰਮਾਤਮਾ ਦਾ ਨਾਮ ਜਪੀਏ ਉਹਦੇ ਚ ਸਵਾਦ ਨਹੀਂ ਆਉਂਦਾ ਉਹਦੇ ਚ ਰਸ ਨਹੀਂ ਆਉਂਦਾ ਤੋ ਰਸਾਲ ਭਗਤ ਦੀ ਇਹ ਪਹਿਚਾਣ ਹੈ ਕਿ ਉਹਦੀ ਰਸਨਾ ਦੇ ਉੱਤੇ ਪ੍ਰਮਾਤਮਾ ਦਾ ਨਾਮ ਹੋਵੇਗਾ ਤੇ ਨਾਮ ਦੇ ਚੋਈ ਉਹ ਸਾਰਾ ਦਿਨ ਸਾਰੀ ਰਾਤ ਸਾਰੀ ਉਮਰ ਰਸ ਲੈਂਦਾ ਰਹੇਗਾ ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਪ੍ਰਭ ਜੀ ਬਸੇ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਪ੍ਰਮਾਤਮਾ ਕਿੱਥੇ ਵਸਦਾ ਹੈ ਉਸ ਸਾਧੂ ਦੀ ਰਸਨਾ ਤੇ ਵਸਦਾ ਹੈ ਜਿਹਨੂੰ ਜਪਦੇ ਆਇਆ ਰਸ ਆ ਰਿਹਾ ਹੈ ਸਵਾਦ ਆ ਰਿਹਾ ਹੈ ਤੋ ਸੇਈ ਤੁਦ ਨੂੰ ਗਾਵੇਂ ਉਹੀ ਤੈਨੂੰ ਗਾ ਰਹੇ ਨੇ ਵਾਸਤਵਿਕ ਕੌਣ ਜੋ ਤੁਦ ਭਾਵਨ ਜੋ ਤੈਨੂੰ ਭਾਗੇ ਨੇ ਕੌਣ ਤੈਨੂੰ ਭਾਗੇ ਨੇ ਰੱਤੇ ਤੇਰੇ ਭਗਤ ਰਸਾਲੇ ਜੋ ਤੇਰੇ ਭਗਤ ਨੇ ਤੇਰੇ ਨਾਮ ਦੇ ਰੰਗ ਵਿੱਚ ਰੱਤੇ ਨੇ ਜੋ ਰਸਾਂ ਦਾ ਘਰ ਤੇਰਾ ਨਾਮ ਪ੍ਰਾਪਤ ਕਰ ਚੁਕੇ ਨੇ ਇਸ ਤਰ੍ਹਾਂ ਦੇ ਜਿਹੜੇ ਭਗਤ ਨੇ ਹਕੀਕਤ ਦੇਖ ਤੇ ਤੈਨੂੰ ਇਹੀ ਗਾ ਰਹੇ ਨੇ ਵਾਸਵਿਕ ਸਰਮੌਰ ਰੂਪ ਰਿਖਤੇ ਤੈਨੂੰ ਇਹੀ ਗਾ ਰਹੇ ਨੇ ਹੋਰ ਕੀਤੇ ਗਾਵਨ ਸੇ ਮੈਂ ਚਿੱਤ ਨ ਆਵਨ ਨਾਨਕ ਕਿਆ ਵਿਚਾਰੇ ਹੋਰ ਅਨੰਤ ਗਾ ਰਹੇ ਨੇ ਵੇਸ਼ ਮਾਰ ਗਾ ਰਹੇ ਨੇ ਸੇ ਮੈਂ ਚਿੱਤ ਨ ਆਵਨ ਜੋ ਮੇਰੇ ਚੇਤੇ ਸ਼ਕਤੀ ਤੋਂ ਭਰੇ ਨੇ ਜਿਨ੍ਹਾਂ ਨੂੰ ਮੈਂ ਆਪਣੇ ਚੇਤੇ ਸ਼ਕਤੀ 'ਚ ਨਹੀਂ ਲਿਆ ਸਕਦਾ ਭਾਵੇਂ ਮੇਰੀ ਚੇਤੇ ਸ਼ਕਤੀ ਵੀ ਇੱਕ ਸੀਮਾ ਰੱਖਦੀ ਏ ਤੇ ਤੈਨੂੰ ਗਾ ਰਹੇ ਨੇ ਅਸੰਖ ਅਨੰਤ ਬੇਸ਼ੁਮਾਰ اے ਪਰਿਪੂਰਣ ਪ੍ਰਮਾਤਮਾ ਹੋਰ ਵੀ अनेका ਗਾ ਰਹੇ ਨੇ ਜੋ ਕੁਝ ਮੈਂ ਕਿਹਾ ਇਸ ਤੋਂ ਇਲਾਵਾ ਵੀ ਤੈਨੂੰ ਗਾ ਰਹੇ ਨੇ ਜੋ ਮੇਰੇ ਚਿੱਤ ਦੇ 'ਚ ਨਹੀਂ ਆਉਂਦੇ ਨਾ ਉਹਨਿਕ ਕਿਆ ਵਿਚਾਰੇ ਮੈਂ ਇਨ੍ਹਾਂ ਸਾਰੇ ਗਾਣ ਵਾਲਿਆਂ ਦੀ ਕੀ ਵਿਚਾਰ ਕਰਾਂ ਕਿਉਂਕਿ ਸਾਰੇ ਦੇ ਸਾਰੇ ਮੇਰੇ ਚੇਤੇ ਸ਼ਕਤੀ ਦੇ ਅੰਦਰ ਨਹੀਂ ਆਉਂਦੇ ਮੈਂ ਸਾਰਿਆਂ ਦਾ ਚੇਤਾ ਨਹੀਂ ਕਰ ਸਕਦਾ ਮੈਂ ਸਾਰਿਆਂ ਦੀ ਗਿਣਤੀ ਨਹੀਂ ਕਰ ਸਕਦਾ ਕਿਉਂਕਿ ਮੇਰੀ ਚੇਤੇ ਸ਼ਕਤੀ ਸੀਮਾ ਦੇ ਚ ਹੈ ਭੇ ਪਰਿਪੂਰਨ ਪ੍ਰਮਾਤਮਾ ਅਨੰਤ ਤੈਨੂੰ ਗਾਰੇ ਨੇ ਜੋ ਮੇਰੇ ਚੇਤੇ ਤੋਂ ਪਰੇ ਨੇ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਹੀ ਉਹੀ ਪ੍ਰਮਾਤਮਾ ਸੱਚਾ ਹੈ ਸਦੀਵੀ ਹੈ ਹਮੇਸ਼ਾ ਹੈ ਤੇ ਉਸ ਦੀ ਵਡਿਆਈ ਵੀ ਸੱਚੀ ਹੈ ਮਹਾਨ ਹੈ ਹੈ ਵੀ ਉਹ ਹੁਣ ਵੀ ਹੈ ਐਸਾ ਨਹੀਂ ਕਿ ਹੋ ਗੁਜ਼ਰਿਆ ਹੈ ਨਹੀਂ ਉਹ ਹੁਣ ਵੀ ਹੈ ਜਿਸ ਦੀ ਵਡਿਆਈ ਸੱਚੀ ਹੈ ਜੋ ਸੱਚਾ ਹੈ ਜੋ ਸਦੀਵੀ ਹੈ ਹਮੇਸ਼ਾ ਹੈ ਨੇਚਲ ਹੈ ਮਾਲਕ ਹੈ ਹੈ ਵੀ ਉਹ ਹੁਣ ਵੀ ਹੈ ਉਹ ਸੀ ਅਗਾਹ ਵੀ ਹੋਵੇਗਾ ਜਾਏ ਨਾ ਜਾਸੀ ਉਹਦਾ ਜਨਮ ਨਹੀਂ ਹੈ ਤੇ ਉਹਨੇ ਜਾਣਾ ਵੀ ਨਹੀਂ ਉਹਨੇ ਮਰਨਾ ਵੀ ਨਹੀਂ ਜਾਏ ਨਾ ਜਾਸੀ ਜੋ ਜਨਮ ਤੇ ਮਰਨ ਦੇ ਚ ਨਹੀਂ ਹੈ ਰਚਨਾ ਜਿੰਨ ਰਚਾਈ ਜਿਸ ਨੇ ਸਾਰੀ ਰਚਨਾ ਰਚਾਈ ਹੈ ਉਹ ਹੁਣ ਵੀ ਹੈ ਜਨਮ ਤੇ ਮਰਨ ਦੇ ਚ ਨਹੀਂ ਹੈ ਉਹ ਮਾਲਕ ਹੈ ਉਹਦੀ ਮਹਿਮਾ ਸੱਚੀ ਹੈ ਰੰਗੀ ਰੰਗੇ ਬਾਤੀ ਕਰ ਕਰ ਜਿੰਸੀ ਮਾਇਆ ਜਿੰਨ ਪਈ ਤਰ੍ਹਾਂ ਤਰ੍ਹਾਂ ਦੇ ਰੰਗ ਦੀਆਂ ਜਿੰਸਾਂ ਜਿਸ ਨੇ ਆਪਣੀ ਪੈਦਾ ਕੀਤੀ ਹੋਈ ਪ੍ਰਕਿਰਤੀ ਦੁਆਰਾ ਬਣਾਈਆਂ ਨੇ ਉਪਾਈਆਂ ਨੇ ਉਹ ਪਰੇਪੂਰਣ ਪਰਮਾਤਮਾ ਜਨਮ ਤੇ ਮਰਨ ਤੋਂ ਰਹਤ ਹੈ ਨਹਿ ਚਲ ਹੈ ਤੇ ਕਾਇਮ ਹੈ ਉਸਨੇ ਆਪਣੀ ਮਾਇਆ ਦੁਆਰਾ ਤਰ੍ਹਾਂ ਤਰ੍ਹਾਂ ਦੇ ਰੰਗ ਦੀਆਂ ਜਿਨਸਾਂ ਬਣਾ ਕੇ ਧਰ ਦਿੱਤੀਆਂ ਨੇ ਕਰ ਕਰ ਵੇਖੇ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਜੋ ਕੁਝ ਉਸਨੇ ਬਣਾਇਆ ਹੈ ਕਰ ਕਰਕੇ ਉਹਨਾਂ ਨੂੰ ਵੇਖਦਾ ਪਿਆ ਬਣਾ ਬਣਾ ਕੇ ਉਹਨਾਂ ਨੂੰ ਵੇਖਦਾ ਪਿਆ ਜਿਵੇਂ ਉਸ ਦੀ ਵਡਿਆਈ ਜਿਵੇਂ ਉਸ ਦੀ ਰਜ਼ਾ ਹੈ ਜਿਵੇਂ ਉਸ ਦੀ ਮਰਜ਼ੀ ਹੈ ਉਸ ਢੰਗ ਨਾਲ ਇਹਨਾਂ ਜੀਵਾਂ ਦਿੱਤੇ ਆਪਣੀ ਦ੍ਰਿਸ਼ਟੀ ਮਾਰ ਰਿਹਾ ਹੈ ਵੇਖ ਰਿਹਾ ਹੈ ਆਪਣੇ ਬਣੇ ਹੋਏ ਜਗਤ ਨੂੰ ਭਾਵ ਸੰਭਾਲ ਕਰ ਰਿਹਾ ਹੈ ਆਪਣੀ ਸਾਜੀ ਬਣਾਈ ਹੋਈ ਇਸ ਪ੍ਰਕਿਰਤੀ ਦਾ ਜੋ ਤਿਸ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਏ ਜੋ ਕੁਛ ਉਸ ਨੂੰ ਭਾਵਦਾ ਹੈ ਉਹੀ ਉਹ ਕਰਦਾ ਹੈ ਹੁਕਮ ਕਰਕੇ ਉਹਦੇ ਭਾਣੇ ਨੂੰ ਮੋੜਿਆ ਨਹੀਂ ਜਾ ਸਕਦਾ ਕੋਈ ਇਹ ਨਹੀਂ ਆਖ ਸਕਦਾ हे ਪ੍ਰਮਾਤਮਾ ਤੂੰ ਇਹ ਨਾ ਕਰ ਇਹ ਕਰ ਉਸ ਦੇ ਉੱਤੇ ਹੁਕਮ ਨਹੀਂ ਚੱਲ ਸਕਦਾ ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚਲੇ ਅਰਦਾਸ ਹੁਕਮ ਕਰਕੇ ਅਸੀਂ ਉਸ ਨੂੰ ਉਸ ਦੀ ਕਿਰਤੋਂ ਰੋਕ ਨਹੀਂ ਸਕਦੇ ਅਰਦਾਸ ਕਰ ਸਕਦੇ ਹਾਂ ਜੋਦੜੀ ਕਰ ਸਕਦੇ ਹਾਂ ਪ੍ਰਾਰਥਨਾ ਕਰਕੇ ਉਸ ਨਾਲ ਜੁੜ ਸਕਦੇ ਹਾਂ ਹੁਕਮ ਕਰਕੇ ਉਸ ਨੂੰ ਰੋਕ ਨਹੀਂ ਸਕਦੇ ਆਖਰੀਆਂ ਪੰਕਤੀਆਂ ਸੋ ਬਾਦਸ਼ਾਹੋ ਸਹਾ ਬਾਦਸ਼ਾਹਬ ਨਾਨਕ ਰੈਣ ਡਜਾਈ ਜੋ ਬਾਦਸ਼ਾਹਾਂ ਦਾ ਬਾਦਸ਼ਾਹ ਹੈ ਮਾਲਕ ਹੈ ਉਦਾ ਆਨੰਦ ਮਾਣਨ ਲਈ ਉਹਦੀ ਪ੍ਰਾਪਤੀ ਲਈ हे ਜਗਤ ਦੇ ਜੀਵੋ ਇੱਕੋ ਇੱਕ ਸਾਧਨ ਹੈ ਨਾਨਕ ਰਹਿਣ ਲਜਾਈ ਉਹਦੀ ਰਜ਼ਾ ਦੇ ਚ ਰਹਿਣਾ ਉਹਦੇ ਭਾਣੇ ਦੇ ਚ ਰਹਿਣਾ ਉਹਦੇ ਹੁਕਮ ਦੇ ਚ ਰਹਿਣਾ ਇਸ ਤੋਂ ਇਲਾਵਾ ਉਸ ਨਾਲ ਜੁੜਨ ਦਾ ਹੋਰ ਕੋਈ ਵਸੀਲਾ ਨਹੀਂ ਹੋਰ ਕੋਈ ਤਰੀਕਾ ਨਹੀਂ ਤੋਂ ਸੋਦਰ ਦੀ ਇਸ ਮਹਾਨ ਪੌੜੀ ਦੇ ਚ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਅਨੰਤ ਪਸਾਰਾ ਜੋ ਤੇਰਾ ਕੀਤਾ ਹੋਇਆ ਹੈ ਤੈਨੂੰ ਗਾ ਰਿਹਾ ਹੈ ਤੇਰੀ ਸਿਫਤੋ ਸਲਾਹ ਕਰ ਰਿਹਾ ਹੈ ਤੇ ਤੇਰੀ ਸਿਫਤੋ ਸਲਾਹ ਦੇ ਚ ਸ਼ਰਮੌਰ ਹੈ ਸੰਗੀਤ ਗੀਤ ਨਾਦ ਔਰ हे परिपूरण ਪ੍ਰਮਾਤਮਾ ਗਾਣ ਕਰਨ ਦਾ ਫਲ ਹੈ ਤੇਰੀ ਪ੍ਰਾਪਤੀ ਦਾ ਵਾਸਤਵਿਕ ਢੰਗ ਹੈ ਕਿ ਤੇਰੀ ਰਜ਼ਾ ਦੇ ਚ ਰਹਿਣਾ ਤੋਂ ਜੋ ਰਜ਼ਾ ਦੇ ਚ ਰਹਿ ਰਿਹਾ ਹੈ ਉਹਨੂੰ ਫਲ ਦੀ ਪ੍ਰਾਪਤੀ ਹੈ ਜੋ ਰਜ਼ਾ ਦੇ ਚ ਰਹਿ ਰਿਹਾ ਹੈ ਉਨੂ ਰਾਜਕ ਰਹੀਮ ਪਰਿਪੂਰਨ ਪ੍ਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਮੂਲ ਗੱਲ ਸਾਰੇ ਦਾ ਸਾਰਾ ਪ੍ਰਾਕ੍ਰਿਤਿਕ ਮੰਡਲ ਹੈ ਪ੍ਰਮਾਤਮਾ ਤੈਨੂੰ ਗਾ ਰਿਹਾ ਹੈ ਏ ਜੀਵ ਤੂੰ ਵੀ ਉਸ ਨੂੰ ਗਾ ਔਰ ਉਸ ਦੀ ਰਜ਼ਾ ਵਿੱਚ ਰਹਿ ਉਸ ਦੇ ਅੱਗੇ ਹੁਕਮ ਨਾ ਕਰ ਉਸ ਦੇ ਅੱਗੇ ਪ੍ਰਾਰਥਨਾ ਕਰ ਉਸ ਦੇ ਅੱਗੇ ਅਰਦਾਸ ਕਰ ਜੋਦੜੀ ਕਰ